ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸ਼ਲੋਕ ਮਹੱਲਾ ਪੰਜਵਾ। ਡਿਠੜੋ ਹੱਬ ਠਾਇ।
ਹਾਂ, ਇਹ ਕਸ ਕੇ ਹੀ ਪਦ ਉਚਾਰਨ ਕਰਨੇ ਹਨ। ਡਿਠੜੋ ਹੱਬ ਠਾਇ।
ਊਣ ਨਾ ਕਾਈ ਜਾਇ। ਨਾਨਕ ਲੱਧਾ ਤਿਨ।
ਨਾਨਕ ਤੇ ਯਮਕ ਲਾ ਦੋ ਪਦ ਤੇ। ਨਾਨਕ ਲੱਧਾ ਤਿਨ ਸੁਆਵ।
ਨਾਨਕ ਲੱਧਾ ਤਿਨ ਸੁਆਉ, ਜਿਨਾ ਸਤਿਗੁਰ ਭੇਟਿਆ।
ਜਿਨ੍ਹਾਂ ਨੇ, ਜਿਨਾ ਪੋਲਾ, ਜਿਨਾ ਸਤਿਗੁਰ ਭੇਟਿਆ।
ਨਾਨਕ ਲੱਧਾ ਤਿਨ ਸੁਆਉ, ਜਿਨਾ ਸਤਿਗੁਰ ਭੇਟਿਆ। ਮਹੱਲਾ ਪੰਜਵਾ। ਦਾਮਨੀ ਚਮਤਕਾਰ ਤਿਉ ਵਰਤਾਰਾ ਜਗ ਖੇ।
ਜੱਗ ਖੇ, ਜੱਗ ਖੇ ਇਕੱਠਾ ਨਹੀਂ ਕਹਿ ਦੇਣਾ।
ਵਥ ਸੁਹਾਵੀ ਸਾਇ। ਨਾਨਕ ਨਾਉ ਜਪੰਦੋ ਤਿਸ ਧਣੀ।
ਵਥ ਸੁਹਾਵੀ ਸਾਏ, ਨਾਨਕ ਨਾਉ ਜਪੰਦੋ ਤਿਸ ਧਣੀ।
ਪੌੜੀ। ਸਿਮਰਿਤ ਸ਼ਾਸਤਰ ਸੋਧ ਸਭ, ਕਿਨੈ ਕੀਮ ਨਾ ਜਾਣੀ। ਸੋ ਜੋ ਜਨ ਭੇਟੈ ਸਾਧ ਸੰਗ, ਸੋ ਹਰ ਰੰਗ ਮਾਣੀ। ਸਚ ਨਾਮ ਕਰਤਾ ਪੁਰਖ, ਏਹ ਰਸਨਾ ਰਤਨਾ ਖਾਣੀ।
ਸੱਚ ਨਾਮ ਕਰਤਾ ਪੁਰਖ, ਇੱਥੇ ਸੱਚ ਹੀ ਹੈ, ਸਤ ਨਾਮ ਨਹੀਂ ਕਹਿਣਾ। ਸੱਚ ਨਾਮ ਕਰਤਾ ਪੁਰਖ ਇਹ ਰਤਨਾ ਖਾਣੀ।
ਮਸਤਕ ਹੋਵੈ ਲਿਖਿਆ ਹਰ ਸਿਮਰ ਪ੍ਰਾਣੀ। ਤੋਸਾ ਦਿਚੈ ਸਚ ਨਾਮ, ਨਾਨਕ ਮਹਿਮਾਣੀ।
ਨਾਨਕ ਪਦ ਤੇ ਯਮਕ ਲਾ ਕੇ ਨਖੇਰ ਕੇ ਪੜਨਾ, ਨਾਨਕ ਮਹਿਮਾਣੀ।
ਸ਼ਲੋਕ ਮਹੱਲਾ ਪੰਜਵਾ। ਅੰਤਰ ਚਿੰਤਾ ਨੈਣੀ ਸੁਖੀ, ਮੂਲ ਨ ਉਤਰੈ ਭੁਖ। ਨਾਨਕ ਸੱਚੇ ਨਾਮ ਬਿਨ ਕਿਸੈ ਨਾ ਲੱਥੋ ਦੁਖ। ਮਹੱਲਾ ਪੰਜਵਾ। ਮੁਠੜੇ ਸੇਈ ਸਾਥ।
ਹਾਂ, ਮੁੱਠੜੇ ਥੋੜਾ ਜਿਹਾ ਕਸ ਕੇ ਬੋਲਣਾ।
ਜਿਨੀ ਸੱਚ ਨਾ ਲੱਦਿਆ, ਨਾਨਕ ਸੇ ਸਾਬਾਸ। ਜਿਨੀ ਗੁਰ ਮਿਲ ਇੱਕ ਪਛਾਣਿਆ।
ਜਿਨੀ ਗੁਰ ਮਿਲ ਇੱਕ ਪਛਾਣਿਆ।
ਪੌੜੀ। ਜਿੱਥੇ ਬੈਸਨ ਸਾਧ
ਜਿੱਥੈ ਦਲਾਵਾਂ ਦਾ।
ਜਿੱਥੈ ਬੈਸਨ ਸਾਧ ਜਨ, ਸੋ ਥਾਨ ਸੁਹੰਦਾ।
ਜਿੱਥੈ ਬੈਸਨ ਸਾਧ ਜਨ, ਸੋ ਥਾਨ ਸੁਹੰਦਾ।
ਜਿੱਥੈ ਬੈਸਨ ਸਾਧ ਜਨ ਸੋ ਥਾਨ ਸੁਹੰਦਾ। ਓਏ ਸੇਵਨ ਸਮਰਿਥ ਆਪਣਾ।
ਹਾਂ, ਸਮ੍ਰਿਤ, ਓਏ ਸੇਵਨ ਸਮ੍ਰਿਤ ਆਪਣਾ।
ਓਏ ਸੇਵਨ ਸਮਰਿਥ ਆਪਣਾ ਬਿਨਸੈ ਸਭ ਮੰਦਾ। ਪਤਿਤ ਉਧਾਰਨ ਪਾਰ ਬ੍ਰਹਮ।
ਪਤਿਤ ਉਦਾਹਰਣ ਪਾਰ ਬ੍ਰਹਮ।
ਪਤਿਤ ਉਧਾਰਨ ਪਾਰ ਬ੍ਰਹਮ ਸੰਤ ਵੇਦ ਕਹੰਦਾ। ਭਗਤ ਵਸਲ ਤੇਰਾ ਬਿਰਦ ਹੈ ਜੁਗ ਜੁਗ ਵਰਤੰਦਾ। ਨਾਨਕ ਜਾਚੈ ਏਕ ਨਾਮ ਮਾਨ ਤਾਨ ਭਾਵੰਦਾ।
ਸ਼ਲੋਕ ਮਹੱਲਾ ਪੰਜਵਾ। ਚਿੜੀ ਚੁਹਕੀ ਪਹੁ ਫੁੱਟੀ।
ਫੁੱਟੀ ਬੋਲੇ, ਚਿੜੀ ਚੁਹਕੀ ਪਹੁ ਫੁੱਟੀ, ਵਗਨ ਬਹੁਤ ਤਰੰਗ।
ਚਿੜੀ ਚੁਹਕੀ ਪਹੁ ਫੁੱਟੀ, ਵਗਨ ਵਹਤ ਤਰੰਗ। ਅਚਰਜ ਰੂਪ ਸੰਤਨ ਰਚੇ, ਨਾਨਕ ਨਾਮਹਿ ਰੰਗ। ਮਹੱਲਾ ਪੰਜਵਾ। ਘਰ ਮੰਦਰ ਖੁਸ਼ੀਆ ਤਹੀ, ਜਹ ਤੂੰ ਆਵਹਿ ਚਿੱਤ।
ਜਹ ਤੂੰ ਆਵਹਿ ਚਿੱਤ।
ਦੁਨੀਆ ਕੀਆ ਵਡਿਆਈਆ, ਨਾਨਕ ਸਭ ਕੁਮਿਤ। ਪੌੜੀ।
ਨਾਨਕ ਸਭ ਕੁਮਿਤ।
ਹਰ ਧਨ ਸੱਚੀ ਰਾਸ ਹੈ, ਕਿਨੈ ਵਿਰਲਾ ਜਾਤਾ। ਤਿਸੈ ਪ੍ਰਾਪਤ ਭਾਇ ਰਹ, ਜਿਸ ਦੇ ਵਿਧਾਤਾ।
ਹਾਂ, ਭਾਇ ਰਹੋ, ਇਉਂ ਡੈਸ਼ ਜੀ ਵਿੱਚ ਦੇ ਕੇ ਉਚਾਰਨ ਕਰਨਾ। ਭਾਇ ਰਹੋ ਪਾਠ ਇਕੱਠਾ ਹੀ ਹੈ। ਤਿਸੈ ਪ੍ਰਾਪਤ ਭਾਇ ਰਹੋ ਜਿਸ ਦੇ ਵਿਧਾਤਾ।
ਮਨ ਤਨ ਭੀਤਰ ਮੌਲਿਆ, ਹਰ ਰੰਗ ਜਨ ਰਾਤਾ।
ਹਰ ਰੰਗ ਜਨ ਰਾਤਾ।
ਸਾਧ ਸੰਗ ਗੁਣ ਗਾਇਆ, ਸਭ ਦੁੱਖ ਹੈ ਖਾਤਾ। ਨਾਨਕ ਸੋਈ ਜੀਵਿਆ, ਜਿਨ ਇੱਕ ਪਛਾਤਾ।
ਸ਼ਲੋਕ ਮਹੱਲਾ ਪੰਜਵਾ। ਖੱਖੜੀਆ ਸੁਹਾਵੀਆ ਲੱਗੜੀਆ ਅੱਕ ਕੰਠ। ਖੱਖੜੀਆ ਲੱਗੜੀਆ ਅੱਕ, ਇਹ ਪਦ ਕਸ ਕੇ ਹੀ ਉਚਾਰਨ ਕਰਨੇ ਹਨ। ਬਿਰਹਿ ਵਿਛੋੜਾ ਧਣੀ ਸਿਓ ਨਾਨਕ ਸਹਸੈ ਗੰਠ। ਇਹ ਨਾਨਕ ਸਹਸੈ ਨਹੀਂ ਕਹਿਣਾ ਹੈ, ਨਾਨਕ ਪਦ ਤੇ ਯਮਕ ਲਾ ਦੇਣੀ। ਮਹੱਲਾ ਪੰਜਵਾ। ਵਿਸਾਰੇ ਦੇ ਮਰ ਗਏ, ਇਹ ਵਿਸਾਰੇ ਦੇ ਪਾਠ ਇਕੱਠਾ ਹੀ ਹੈ, ਥੋੜੀ ਜਿਹੀ ਡੈਸ਼ ਦੇ ਕੇ ਵਿੱਚ ਉਚਾਰਨ ਕਰਨਾ। ਵਿਸਾਰੇ ਦੇ ਮਰ ਗਏ ਮਰ ਭੇ ਨਾ ਸਕਹਿ ਮੂਲ।
ਵੇਮੁਖ ਹੋਏ RAM ਤੇ, ਜਿਉ ਤਸਕਰ ਉੱਪਰ ਸੂਲ। ਪੌੜੀ। ਸੁਖ ਨਿਧਾਨ ਪ੍ਰਭ ਏਕ ਹੈ, ਅਬਨਾਸੀ ਸੁਣਿਆ। ਜਲ ਥਲ ਮਹੀਲ ਪੂਰਿਆ, ਘਾਟ ਘਾਟ ਹਰ ਭਣਿਆ। ਊਚ ਨੀਚ ਸਭ ਇੱਕ ਸਮਾਨ, ਕੀਟ ਹਸਤੀ ਬਣਿਆ। ਮੀਤ ਸਖਾ ਸੁਤ ਬੰਧਿਪੋ, ਸਭ ਤਿਸ ਦੇ ਜਾਣਿਆ। ਤੁਸ ਨਾਨਕ ਦੇਵੈ ਜਿਸ ਨਾਮ, ਤਿਨ ਹਰ ਰੰਗ ਮਣਿਆ। ਵਿਸਰਾਮ ਧਿਆਨ ਨਾਲ ਲਾਉਣਾ। ਤੁਸ ਪਦ ਜਿਹੜਾ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ, ਤਰੁੱਠ ਕੇ। ਤੁਸ ਨਾਨਕ ਦੇਵੈ ਜਿਸ ਨਾਮ, ਤਿਨ ਹਰ ਰੰਗ ਮਣਿਆ।
ਸ਼ਲੋਕ ਮਹੱਲਾ ਪੰਜਵਾ। ਜਿਨਾ ਜਿਨਾ ਸਾਸ ਗਰਾਸ ਨ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇਈ ਨਾਨਕਾ।
ਧੰਨ ਸੇ ਸੇ ਨਾਨਕਾ।
ਪੂਰਨ ਸੋਈ ਸੰਤ। ਮਹੱਲਾ ਪੰਜਵਾ। ਅੱਠੇ ਪਹਿਰ ਭਉਦਾ ਫਿਰੈ, ਖਾਵਣ ਸੰਦੜੈ ਸੂਲ।
ਅੱਠੇ ਪਹਿਰ ਪੌਦਾ ਫਿਰੈ।
ਅੱਠੇ ਪਹਿਰ ਭਉਦਾ ਫਿਰੈ, ਖਾਵਣ ਸੰਦੜੈ ਸੂਲ। ਦੋਜਕ ਪੌਦਾ ਕਿਉ ਰਹੈ,
ਦੋਜਕ ਪੌਦਾ ਪੌਦਾ ਦੋਜਕ ਪੌਦਾ ਕਿਉ ਰਹੈ।
ਜਾ ਚਿਤ ਨ ਹੋਏ ਰਸੂਲ। ਪੌੜੀ। ਤਿਸੈ ਸਰੇਵਹੁ ਪ੍ਰਾਣੀ ਹੋ, ਜਿਸ ਦੈ ਨਾਉ ਪੱਲੈ, ਐਥੈ ਰਹੋ ਸੁਹੇਲਿਆ।
ਐਥੈ ਨਹੀਂ ਕਹਿਣਾ, ਐਥੈ ਐਥੈ।
ਐਥੈ ਰਹੋ ਸੁਹੇਲਿਆ।
ਸਿੱਧਾ ਹੀ ਹੈ, ਐਥੈ ਐਥੈ।
ਐਥੈ ਐਥੈ ਰਹੋ ਸੁਹੇਲਿਆ। ਅੱਗੇ ਨਾਲ ਚੱਲੈ, ਘਰ ਬੰਧੋ ਸਚ ਧਰਮ ਕਾ, ਗੱਡ ਥੰਮ ਅਹੱਲੈ।
ਗੱਡ ਥੰਮ ਅਹੱਲੈ, ਅਹੱਲੈ ਉਚਾਰਨ ਕਰਨਾ।
ਘਰ ਬੰਧੋ ਸਚ ਧਰਮ ਕਾ, ਗੱਡ ਥੰਮ ਅਹੱਲੈ। ਓਟ ਲੈ ਨਾਰਾਇਣੈ, ਦੀਨ ਦੁਨੀਆ ਝੱਲੈ। ਨਾਨਕ ਪਕੜੇ ਚਰਨ ਹਰ, ਤਿਸ ਦਰਗਹ ਮੱਲੈ।
ਸ਼ਲੋਕ ਮਹੱਲਾ ਪੰਜਵਾ। ਜਾਚਕ ਮੰਗੈ ਦਾਨ।
ਮੰਗੈ ਤੇ ਵਿਸਰਾਮ ਲਾ ਦੋ। ਜਾਚਕ ਮੰਗੈ ਦਾਨ ਦੇਹ ਪਿਆਰਿਆ।
ਜਾਚਕ ਮੰਗੈ ਦਾਨ ਦੇਹ ਪਿਆਰਿਆ, ਦੇਵਨਹਾਰ ਦਾਤਾਰ ਮੈਂ ਨਿਤ ਚਿਤਾਰਿਆ।
ਯਾਨੀ ਜਾਚਕ ਦਾ ਅਰਥ ਹੈ ਮੈਂ ਮੰਗਤਾ ਮੰਗਦਾ ਹਾਂ, ਤੇ ਦਾਨ ਦੇ ਪਿਆਰਿਆ, ਇਹ ਪਿਆਰੇ ਪਰਮੇਸ਼ਰ ਵਾਹਿਗੁਰੂ ਜੀ ਮੈਨੂੰ ਸ਼ਬਦ ਦਾ ਨਾਮ ਦਾ ਦਾਨ ਦਿਓ।
ਨਿਖੁੱਟ ਨ ਜਾਈ ਮੂਲ ਅਤੁੱਲ ਭੰਡਾਰਿਆ, ਨਾਨਕ ਸ਼ਬਦ ਅਪਾਰ ਤਿਨ ਸਭ ਕਿਛ ਸਾਰਿਆ। ਮਹੱਲਾ ਪੰਜਵਾ। ਸਿੱਖੋ ਸ਼ਬਦ ਪਿਆਰਿਓ।
ਹਾਂ, ਸਿੱਖੋ ਸ਼ਬਦ ਪਿਆਰੇ ਹੋ।
ਜਨਮ ਮਰਨ ਕੀ ਟੇਕ, ਮੁਖ ਊਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਪੌੜੀ।
ਨਾਨਕ ਪਾਤੇ ਯਮ ਕੈ ਨਾਨਕ ਸਿਮਰਤ ਏਕ।
ਉਥੈ ਅੰਮ੍ਰਿਤ ਵੰਡੀਐ, ਸੁਖੀਆ ਹਰ ਸੁਖੀਆ ਹਰ ਕਰਣੇ। ਜਮ ਕੈ ਪੰਥ ਨ ਪਾਈਐ, ਫਿਰ ਨਾਹੀ ਮਰਣੇ। ਜਿਸਨੂੰ ਆਇਆ ਪ੍ਰੇਮ ਰਸ, ਤਿਸਾ ਹੀ ਜਰਣੇ। ਬਾਣੀ ਉਚਰਹਿ ਸਾਧ ਜਨ, ਅੰਮਿਓ ਚੱਲਹਿ ਝਰਨੇ। ਪੇਖ ਦਰਸ਼ਨ ਨਾਨਕ ਜੀਵਿਆ, ਮਨ ਅੰਦਰ ਧਰਣੇ।
ਸ਼ਲੋਕ ਮਹੱਲਾ ਪੰਜਵਾ। ਸਤਿਗੁਰ ਪੂਰੈ ਸੇਵਿਐ, ਦੁਖਾ ਕਾ ਹੋਇ ਨਾਸ। ਨਾਨਕ ਨਾਮ ਅਰਾਧਿਐ, ਕਾਰਜ ਆਵੈ ਰਾਸ। ਮਹੱਲਾ ਪੰਜਵਾ। ਜਿਸ ਸਿਮਰਤ ਸੰਕਟ ਛੁਟਹਿ, ਅਨੰਦ ਮੰਗਲ ਬਿਸਰਾਮ। ਨਾਨਕ ਜਪੀਐ ਸਦਾ ਹਰ, ਨਿਮਖ ਨ ਬਿਸਰੋ ਨਾਮ। ਪੌੜੀ। ਤਿਨ ਕੀ ਸੋਭਾ ਕਿਆ ਗਣੀ, ਜਿਨੀ ਹਰ ਹਰ ਲੱਦਾ। ਸਾਦਾ ਸਰਣੀ ਜੋ ਪਵੈ, ਸੋ ਛੁਟੈ ਬੱਧਾ।
ਇਹ ਸਾਰੇ ਜਿਹੜੇ ਲੱਦਾ ਬੱਧਾ ਧੱਦੇ ਨਾਲ ਉਚਾਰਨ ਕਰਨੇ ਹਨ, ਲੱਦਾ ਬੱਦਾ ਨਹੀਂ ਕਹਿਣਾ।
ਗੁਣ ਗਾਵੈ ਅਬਿਨਾਸੀਐ, ਜੋਨ ਗਰਭ ਨ ਦੱਦਾ। ਗੁਰ ਭੇਟਿਆ ਪਾਰ ਬ੍ਰਹਮ।
ਹਰ, ਇਹ ਵੀ ਵਿਸਰਾਮ ਯਾਦ ਰੱਖਣਾ। ਗੁਰ ਭੇਟਿਆ ਪਾਰ ਬ੍ਰਹਮ ਹਰ।
ਗੁਰ ਭੇਟਿਆ ਪਾਰ ਬ੍ਰਹਮ ਹਰ, ਪੜ ਬੁੱਝ ਸਮੱਦਾ।
ਹਾਂ, ਪੜ ਬੁੱਝ ਸਮੱਦਾ, ਇਹ ਵੀ ਸਮੱਦਾ ਪਦ ਜਿਹੜਾ ਕਸ ਕੇ ਉਚਾਰਨ ਕਰਨਾ। ਦਦਾ ਲਦਾ ਸਮਦਾ ਇਉਂ ਨਹੀਂ ਕਹਿਣਾ ਹੈ।
ਨਾਨਕ ਪਾਇਆ ਸੋ ਧਣੀ, ਹਰ ਅਗਮ ਅਗੱਦਾ।
ਸ਼ਲੋਕ ਮਹੱਲਾ ਪੰਜਵਾ। ਕਾਮ ਨਾ ਕਰਹੀ ਆਪਣਾ, ਫਿਰਹਿ ਅਵੱਤਾ ਲੋਏ। ਇਹਨੂੰ ਅਵਤਾ ਨਹੀਂ ਕਹਿਣਾ, ਅਵੱਤਾ ਉਚਾਰਨ ਕਰਨਾ। ਨਾਨਕ ਨਾਇ ਵਿਸਾਰਿਐ, ਸੁਖ ਕਿਨੇਹਾ ਹੋਏ। ਮਹੱਲਾ ਪੰਜਵਾ।
ਵਿਖੈ ਕੌੜਤਣ ਸਗਲ ਮਾਹਿ, ਜਗਤ ਰਹੀ ਲਪਟਾਏ। ਇਹ ਕੌੜਤਣ ਉਚਾਰਨ ਕਰਨਾ, ਕੁੜਤਨ ਕਹਿ ਜਾਂਦੇ ਆਮ। ਕੌ ਕੂੜਾ ਬੰਦ ਮੂਲਾ ਤੇ ਨਾਣੇ ਨਾਲ ਬੋਲਣਾ ਹੈ। ਵਿਖੈ ਕੌੜਤਣ ਸਗਲ ਮਾਹਿ, ਜਗਤ ਰਹੀ ਲਪਟਾਏ। ਨਾਨਕ ਜਨ ਵਿਚਾਰਿਆ, ਮੀਠਾ ਹਰ ਕਾ ਨਾਉ। ਪੌੜੀ। ਇਹ ਨੀਸਾਣੀ ਸਾਧ ਕੀ, ਜਿਸ ਭੇਟਤ ਤਰੀਐ। ਜਮ ਕੰਕਰ ਨੇੜ ਨਾ ਆਵਈ, ਫਿਰ ਬਹੁੜ ਨਾ ਮਰੀਐ। ਭਵ ਸਾਗਰ ਸੰਸਾਰ ਵੇਖ, ਸੋ ਪਾਰ ਉਤਰੀਐ। ਇਹ ਉਤਰੀਐ ਪਾਠ ਕਰਨਾ ਹੈ, ਉਤਰੀਐ ਨਹੀਂ, ਸੋ ਪਾਰ ਉਤਰੀਐ। ਹਰ ਗੁਣ ਗੁੰਫੋ ਮਨ ਮਾਲ ਹਰ, ਸਭ ਮਲ ਪਰ ਹਰੀਐ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਹਰ ਗੁਣ ਗੁੰਫੋ ਇੱਥੇ ਠਮਕ ਹੈ, ਮਨ ਮਾਲ ਹਰ ਇੱਥੇ ਵਿਸਰਾਮ ਲਾਉਣਾ। ਸਭ ਮਾਲ ਪਰ ਹਰੀਐ। ਨਾਨਕ ਪ੍ਰੀਤਮ ਮਿਲ ਰਹੇ, ਪਾਰ ਬ੍ਰਹਮ ਨਰ ਹਰੀਐ।
ਸ਼ਲੋਕ ਮਹੱਲਾ ਪੰਜਵਾ। ਨਾਨਕ ਆਏ ਸੇ ਪ੍ਰਵਾਨ ਹੈ, ਜਿਨ ਹਰ ਬੁੱਠਾ ਚਿੱਤ।
ਜਿਨ ਹਰ ਇਕੱਠਾ ਨਹੀਂ ਕਹਿਣਾ, ਜਿਨ ਹਰ ਬੁੱਠਾ ਚਿੱਤ।
ਪੁੱਠਾ ਚੇਤੇ
ਹਾਂ
ਗਾਲੀ ਅਲਪ ਲਾਲੀਆ।
ਹਾਂ, ਗਾਲੀ ਗਾਲੀ ਕਸ ਕੇ ਹੀ ਬੋਲਣਾ, ਨਾਲੇ ਲੱਲੇ ਦੇ ਹਲੰਤ ਹੈ ਵੀ ਭਾਰਾ।
ਕੱਲੀ ਕੱਲੀ।
ਗਾਲੀ ਗਾਲੀ ਆਲਪ ਲਾਲੀਆ।
ਕੰਮ ਨ ਆਵਹਿ ਮਿੱਤ।
ਆਲਪ ਲਾਲੀਆ ਜਿਹੜਾ ਪਾਠ ਹੈ ਨਾ, ਸੰਬੰਧਕ ਹੈ। ਅਲਪ ਲਾਲੀਆ ਨਹੀਂ ਕਹਿਣਾ, ਆਲਪ ਲਾਲੀਆ ਯਾਨੀ ਵਿਅਰਥ ਦੀਆਂ ਗੱਲਾਂ ਕਰਨੀਆਂ, ਆਲਪ ਲਾਲੀਆਂ ਜੀ।
ਕੰਮ ਨ ਆਵੈ ਮਿੱਤ। ਮਹੱਲਾ ਪੰਜਵਾ। ਪਾਰ ਬ੍ਰਹਮ ਪ੍ਰਭ ਦ੍ਰਿਸ਼ਟੀ ਆਇਆ, ਪੂਰਨ ਅਗਮ ਬਿਸਮਾਦ। ਨਾਨਕ RAM ਨਾਮ ਧਨ ਕੀਤਾ, ਪੂਰੇ ਗੁਰ ਪ੍ਰਸਾਦ। ਪੌੜੀ।
ਠੀਕ ਤਾਂ।
ਧੋਹ ਨ ਚੱਲੀ ਖਸਮ ਨਾਲ, ਲੱਭ ਮੋਹ ਬਿਗੁੱਤੇ। ਕਰਤਬ ਕਰਨ ਭਲੇਰਿਆ।
ਹਾਂ, ਕਰਤੱਬ ਨਹੀਂ ਕਹਿ ਦੇਣਾ, ਕਰਤਬ ਕਰਨ ਭਲੇਰਿਆ।
ਮਦ ਮਾਇਆ ਸੁੱਤੇ, ਫਿਰ ਫਿਰ ਜੂਨ ਭੁਆਈਅਨ। ਜਮ ਮਾਰਗ ਮੁੱਤੇ, ਕੀਤਾ ਪਾਇਨ ਆਪਣਾ।
ਪਾਇਨ ਯਈਆ ਨਹੀਂ ਹੈ, ਕੀਤਾ ਪਾਇਨ।
ਕੀਤਾ ਪਾਇਨ ਆਪਣਾ, ਦੁਖ ਸੇਤੀ ਜੁੱਤੇ। ਨਾਨਕ ਨਾਇ ਵਸਾਰਿਐ, ਸਭ ਮੰਦੀ ਰੁੱਤੇ।
ਇਹ ਕਸ ਕੇ ਪਦ ਬੋਲਨੇ ਆ, ਰੁੱਤੇ ਜੁੱਤੇ ਵਿਗੁੱਤੇ, ਜੁਤੇ ਰੁੱਤੇ ਨਹੀਂ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।